ਹਾਂਜੀ ਵੀਰੇ, ਜੁੜ ਗਏ ਆ ਮੌਸਮ ਦੀ ਜਾਣਕਾਰੀ ਲੈ ਕੇ ਤੇ ਸਭ ਤੋਂ ਪਹਿਲਾਂ ਵੀਰੇ ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਵੀਰੇ ਅੱਜ ਗੱਲ ਕਰਾਂਗੇ 4 ਤੋਂ 8 ਜੁਲਾਈ ਦੇ ਵਿਚਾਲੇ ਬਾਈ ਇੱਕ ਸਿਸਟਮ ਆ ਬਾਈ ਜਿਹੜਾ ਪੰਜਾਬ ਨੂੰ, ਹਰਿਆਣੇ ਨੂੰ ਤੇ ਰਾਜਸਥਾਨ ਨੂੰ ਪ੍ਰਭਾਵਿਤ ਕਰੂਗਾ, ਠੀਕ ਆ। ਮਾਲਵੇ ਵਾਲੇ ਵੀਰ ਵੀਰੇ, ਹਰਿਆਣੇ ਵਾਲੇ ਤੇ ਰਾਜਸਥਾਨ ਵਾਲੇ ਬਹੁਤ ਵੀਰ ਵੀਰੇ ਹੈਗੇ ਆ ਹਜੇ ਵੀ ਜਿਹੜੇ ਮੀਂਹ ਦੀ ਵੇਟ ਕਰ ਰਹੇ ਆ। ਸੋ ਬਾਈ ਉਹਦੇ ਵਿੱਚ ਦੱਸਾਂਗੇ ਵੀ ਵੇਟ ਉਹਨਾਂ ਦੀ ਵੀਰੇ ਪੂਰੀ ਹੋਣ ਜਾ ਰਹੀ ਆ, ਠੀਕ ਆ। ਖਾਸ ਕਰਕੇ ਮਾਲਵਾ ਬੈਲਟ, ਹਰਿਆਣਾ ਤੇ ਰਾਜਸਥਾਨ ਦੇ ਬਾਈ ਖੇਤਰਾਂ ਦੇ ਵਿੱਚ 4 ਤੋਂ 8 ਦੇ ਵਿਚਾਲੇ, ਠੀਕ ਆ ਬਾਈ, ਕਈ ਥਾਵਾਂ ਦੇ ਵਿੱਚ ਮੀਂਹ ਆ ਵੀਰੇ ਜਿਹੜਾ ਪਹੁੰਚ ਰਿਹਾ। ਸੋ ਬਾਈ ਉਹਦਾ ਕੀ ਕਾਰਨ ਆ, ਕਾਹਤੋਂ ਪਹੁੰਚ ਰਿਹਾ ਵੀਰੇ, ਉਹਦੇ ਚਾਂਸ ਕਾਹਤੋਂ ਵੱਧ ਰਹੇ, ਉਹਦੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਵੀਰੇ ਗੱਲਬਾਤ ਕਰਦੇ ਹਾਂ ਜਿਹੜੀ ਆਪਾਂ ਇੱਕ ਵੀਡੀਓ ਪਾਈ ਸੀ ਵੀ 29 ਜੂਨ ਤੋਂ ਲੈ ਕੇ 2 ਜੁਲਾਈ ਦੇ ਦਰਮਿਆਨ ਵੀ ਬਾਈ ਇੱਕ ਦੋ ਵਾਰੀ ਵੱਡੇ ਪੱਧਰ ਤੇ ਮੀਂਹ ਪੈ ਸਕਦਾ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ। ਉਹਦੇ ਵਿੱਚ ਬਾਈ ਮਾਝਾ ਖੇਤਰ ਦੇ ਵਿੱਚ ਇਦੂੰ ਪਹਿਲਾਂ ਇੱਕ ਦੋ ਵਾਰੀ ਵੀਰੇ ਵੱਡੇ ਪੱਧਰ ਤੇ ਮੀਂਹ ਪੈ ਚੁੱਕਿਆ, ਜਿਵੇਂ ਗੁਰਦਾਸਪੁਰ, ਪਠਾਨਕੋਟ, ਜਲੰਧਰ, ਕਪੂਰਥਲਾ, ਅੰਮ੍ਰਿਤਸਰ ਤੇ ਤਰਨਤਾਰਨ ਬਾਈ। ਇਹਨਾਂ ਦੇ ਬਹੁਤੀਆਂ ਥਾਵਾਂ ਦੇ ਵਿੱਚ ਬਾਈ ਇੱਕ ਦੋ ਵਾਰੀ ਦਰਮਿਆਨੇ ਤੋਂ ਭਾਰਾ ਜਿਹੜਾ ਮੀਂਹ ਆ ਬਾਈ ਉਹ ਪੈ ਚੁੱਕਿਆ। ਸੋ ਅੱਜ ਵੀ ਵੀਰੇ ਇਹਨਾਂ ਦੇ ਵਿੱਚ ਬੱਦਲ ਬਣਿਆ ਵਾ, 2-4 ਘੰਟਿਆਂ ਦੇ ਵਿੱਚ ਹੁਸ਼ਿਆਰਪੁਰ ਜ਼ਿਲ੍ਹਾ, ਫਗਵਾੜਾ, ਜਲੰਧਰ, ਕਪੂਰਥਲਾ, ਗੁਰਦਾਸਪੁਰ ਤੇ ਪਠਾਨਕੋਟ ਵੀਰੇ ਇਹ ਜਲਦ ਮੀਂਹ ਦੀ ਚਪੇਟ ਵਿੱਚ ਆਉਣਗੇ ਆਉਂਦੇ 2 ਤੋਂ 4 ਘੰਟਿਆਂ ਦੇ ਵਿੱਚ, ਠੀਕ ਆ। ਤੇ 30 ਜੂਨ ਨੂੰ ਤੇ 1 ਜੁਲਾਈ ਨੂੰ ਬਾਈ ਇਹਨਾਂ ਦੋਨਾਂ ਕੁ ਦਿਨਾਂ ਦੇ ਵਿੱਚੋਂ ਵੀਰੇ ਉੱਤਰ ਵਾਲੇ ਪਾਸੋਂ ਕਾਲੀ ਘਟਾ ਚੜ੍ਹ ਕੇ ਆਈ ਸੀ, ਜਿਹੜੀ ਕਿ ਵੀਰੇ ਮਾਲਵਾ ਦੇ ਫਿਰੋਜ਼ਪੁਰ, ਮੋਗਾ ਤੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਵੀਰੇ ਐਂਟਰ ਹੋਣ ਸਾਰ ਮੀਂਹ ਆ ਵੀਰੇ ਜਿਹੜਾ ਇੱਥੇ ਆ ਕੇ ਰੁਕ ਜਾਂਦਾ ਸੀ ਤੇ ਜਿਹੜੀ ਕਾਲੀ ਘਟਾ ਵੀਰੇ ਉਹ ਹਰਿਆਣੇ ਤੱਕ, ਪੱਛਮੀ ਮਾਲਵਾ ਜਾਂ ਨਾਲ ਲੱਗਦੇ ਰਾਜਸਥਾਨ ਦੇ ਖੇਤਰਾਂ ਤੱਕ ਪਹੁੰਚੀ ਸੀ ਬਾਈ 30 ਜੂਨ ਨੂੰ ਤੇ 1 ਜੁਲਾਈ ਨੂੰ, ਠੀਕ ਆ। ਸੋ ਬਾਈ ਉਹਦੇ ਵਿੱਚ ਜਿਹੜਾ ਮੀਂਹ ਨਿਕਲਿਆ ਸੀ ਉਹ ਜਿਵੇਂ ਹੀ ਮਾਲਵਾ ਦੇ ਵਿੱਚ ਐਂਟਰ ਹੋਇਆ ਬਾਈ, ਮਤਲਬ ਕੱਲ੍ਹ ਐਂਟਰ ਹੋਇਆ ਤੇ ਪਰਸੋਂ ਐਂਟਰ ਹੋਇਆ, ਉਹ ਫਿਰੋਜ਼ਪੁਰ ਦੇ, ਮੋਗਾ ਤੇ ਲੁਧਿਆਣੇ ਦੇ ਕੁਝ ਕੁ ਏਰੀਏ ਨੂੰ ਵੀਰੇ ਪ੍ਰਭਾਵਿਤ ਕਰਕੇ ਨਾਲ ਦੀ ਨਾਲ ਖਤਮ ਹੋ ਗਿਆ ਸੀ। ਸੋ ਅੱਜ ਵੀ ਬਾਈ ਛੋਟੇ ਛੋਟੇ ਆਕਾਰ ਵਿੱਚ ਬੱਦਲ ਬਣ ਰਹੇ ਆ ਮਾਲਵਾ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ। ਕੱਲ੍ਹ ਵੀ ਬਣੇ ਸੀ ਬਾਈ ਤੇ ਪਰਸੋਂ ਵੀ ਬਣੇ ਸੀ, ਉਹ ਵੱਡੀ ਕਾਰਵਾਈ ਨਹੀਂ ਕਰ ਰਹੇ। ਪਰ ਵੀਰੇ ਕੱਲ੍ਹ ਨੂੰ 3 ਜੁਲਾਈ ਆ ਬਾਈ, 4 ਜੁਲਾਈ ਤੋਂ ਲੈ ਕੇ 8 ਜੁਲਾਈ ਦੇ ਵਿਚਾਲੇ ਇੱਕ ਦੋ ਵਾਰੀ ਵੱਡੇ ਪੱਧਰ ਤੇ ਭਾਰੇ ਤੋਂ ਭਾਰਾ ਜਿਹੜਾ ਮੀਂਹ ਆ ਵੀਰੇ ਉਹ ਪੰਜਾਬ ਦੇ ਕਈ ਥਾਵਾਂ ਦੇ ਵਿੱਚ ਦੇਖਣ ਨੂੰ ਮਿਲੂਗਾ, ਖਾਸ ਕਰਕੇ ਮਾਲਵਾ ਬੈਲਟ ਦੇ ਵਿੱਚ ਤੇ ਨਰਮਾ ਬੈਲਟ ਦੇ ਵਿੱਚ। ਦੋ ਚਾਰ ਜ਼ਿਲ੍ਹਿਆਂ ਦੇ ਵਿੱਚ ਵੀਰੇ ਹੜ੍ਹ ਵਰਗੀ ਸਥਿਤੀ ਵੀ ਆ ਸਕਦੀ ਆ, ਜਿਵੇਂ ਆਪਾਂ ਕਹਿ ਲਓ ਗੰਗਾ ਨਗਰ ਹੋ ਗਿਆ, ਹਨੂਮਾਨਗੜ੍ਹ ਹੋ ਗਿਆ, ਅਨੂਪਗੜ੍ਹ ਹੋ ਗਿਆ, ਇਹਨਾਂ ਦੇ ਵੀਰੇ ਕੁਝ ਕੁ ਏਰੀਏ ਦੇ ਵਿੱਚ ਪਾਣੀ ਭਰ ਸਕਦਾ ਵੀਰੇ, ਮਤਲਬ ਭਾਰੇ ਤੋਂ ਭਾਰਾ ਜਿਹੜਾ ਮੀਂਹ ਆ ਬਾਈ ਉਹ 4 ਤੋਂ 8 ਜੁਲਾਈ ਦੇ ਵਿਚਾਲੇ ਆਉਂਦੇ ਪੰਜਾਂ ਛੇਆਂ ਦਿਨਾਂ ਦੇ ਦੌਰਾਨ ਦੇਖਣ ਨੂੰ ਮਿਲ ਸਕਦਾ। ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੋਗਾ, ਠੀਕ ਆ ਬਾਈ, ਤੇ ਬਠਿੰਡਾ, ਇਹਨਾਂ ਦੇ ਵਿੱਚ ਵੀ ਵੀਰੇ ਕੁਝ ਕੁ ਏਰੀਏ ਵਿੱਚ ਨੱਕੋ ਨੱਕ ਵੀਰੇ ਭਰ ਸਕਦਾ ਪਾਣੀ ਤੇ ਮਤਲਬ ਨੱਕੋ ਨੱਕ ਝੋਨੇ ਆ ਵੀਰੇ ਜਿਹੜੇ ਡੱਟ ਸਕਦਾ ਮੀਂਹ ਇੰਨਾ ਪੈਣਾ ਬਾਈ ਆਉਂਦੇ ਪੰਜਾਂ ਛੇਆਂ ਦਿਨਾਂ ਦੇ ਦੌਰਾਨ, ਖਾਸ ਕਰਕੇ 4 ਤੋਂ 8 ਜੁਲਾਈ ਦੇ ਵਿਚਾਲੇ। ਕੁਝ ਕੁ ਏਰੀਏ ਦੇ ਵਿੱਚ ਵੀਰੇ ਹੜ੍ਹ ਵਰਗੀ ਸਥਿਤੀ ਆਊਗੀ, ਪਰ ਇਹਨਾਂ ਦੇ ਵਿੱਚ ਵੀਰੇ ਬਹੁਤੀਆਂ ਥਾਵਾਂ ਦੇ ਵਿੱਚ ਦਰਮਿਆਨੇ ਤੋਂ ਭਾਰਾ ਵੀ ਜਿਹੜਾ ਮੀਂਹ ਆ ਬਾਈ ਉਹ ਦੇਖਣ ਨੂੰ ਮਿਲੂਗਾ।
ਜਿਹੜੀ ਵੀਰੇ ਮੀਂਹ ਦੀ ਆਪਾਂ ਉਡੀਕ ਕਰ ਰਹੇ ਹਾਂ, ਉਹ ਵੀਰੇ ਇਹਨਾਂ ਦਿਨਾਂ ਦੇ ਵਿੱਚ ਪਹੁੰਚੂਗਾ। ਉਹ ਪਹੁੰਚਣ ਦੇ ਕਾਰਨ ਕਾਹਤੋਂ ਆ? ਇੱਕ ਤਾਂ ਵੀਰੇ ਮੌਨਸੂਨ ਆ ਰਹੀ ਆ, ਇੱਕ ਵੀਰੇ ਪੱਛਮੀ ਸਿਸਟਮ ਆ ਜਿਹੜਾ, ਠੀਕ ਆ, ਉਹ ਵੀ ਵੀਰੇ ਪਹੁੰਚ ਰਿਹਾ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ, ਜਿਹਦੇ ਕਾਰਨ ਵੀਰੇ ਦੋਨੇ ਮਿਲ ਕੇ ਆਪਸ ਵਿੱਚ ਭਾਰੀ ਬਰਸਾਤ ਨੂੰ ਅੰਜਾਮ ਦੇਣਗੇ। ਪਾਕਿਸਤਾਨ ਦੇ ਵਿੱਚ ਵੀਰੇ, ਲਹਿੰਦੇ ਪੰਜਾਬ ਦੇ ਵਿੱਚ ਵੀ ਕਈ ਥਾਵਾਂ ਦੇ ਵਿੱਚ ਪਾਣੀ ਭਰੂਗਾ ਬਾਈ ਤੇ ਹੜ੍ਹ ਵਰਗੀ ਸਥਿਤੀ ਬਣੂਗੀ। ਤੇ ਪੰਜਾਬ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ ਵੀ ਵੀਰੇ ਕੁਝ ਕੁ ਏਰੀਏ ਵਿੱਚ ਹੜ੍ਹ ਵਰਗੀ ਜਿਹੜੀ ਸਥਿਤੀ ਆ ਵੀਰੇ ਦੇਖਣ ਨੂੰ ਮਿਲ ਸਕਦੀ ਹੈ, ਜਿਵੇਂ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ ਤੇ ਮੋਗਾ, ਠੀਕ ਆ ਵੀਰੇ, ਤੇ ਜਾਂ ਕੁਝ ਕੁ ਏਰੀਆ ਮਾਨਸੇ ਦਾ। ਇਹਨਾਂ ਦੇ ਵਿੱਚ ਵੀਰੇ ਹੜ੍ਹ ਵਰਗੀ ਸਥਿਤੀ ਕੁਝ ਕੁ ਏਰੀਏ ਵਿੱਚ ਦੇਖਣ ਨੂੰ ਮਿਲੂਗੀ ਤੇ ਜ਼ਿਆਦਾਤਰ ਥਾਵਾਂ ਦੇ ਵਿੱਚ ਵੀਰੇ ਇਹਨਾਂ ਦੇ ਵਿੱਚ ਦਰਮਿਆਨੇ ਤੋਂ ਭਾਰਾ ਜਿਹੜਾ ਮੀਂਹ ਆ ਬਾਈ, ਉਹ ਦੇਖਣ ਨੂੰ ਮਿਲੂਗਾ। ਦੂਜੀ ਗੱਲ ਬਾਈ ਇਹ ਆ, ਜਿਵੇਂ ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਬਰਨਾਲਾ, ਠੀਕ ਆ, ਜਾਂ ਰੂਪਨਗਰ ਲਾ ਲਓ ਆਪਾਂ, ਰੋਪੜ, ਮੋਹਾਲੀ ਲਾ ਲਓ, ਨਵਾਂ ਸ਼ਹਿਰ ਲਾ ਲਓ, ਠੀਕ ਆ, ਜਾਂ ਲੁਧਿਆਣੇ ਦਾ ਵੀਰੇ ਹਜੇ ਵੀ ਕੁਝ ਕੁ ਏਰੀਆ ਹੈਗਾ ਜਿੱਥੇ ਮੀਂਹ ਨਹੀਂ ਪਹੁੰਚਿਆ। ਮਲੇਰਕੋਟਲਾ ਹੋ ਗਿਆ ਵੀਰੇ, ਇੱਥੇ ਵੀ ਮੀਂਹ ਦੀ ਹਜੇ ਤੱਕ ਵਧੀਆ ਤਕੜੀ ਜਿਹੜੀ ਝੱਟ ਆ ਵੀਰੇ ਨਹੀਂ ਲੱਗੀ। ਸੋ ਬਾਈ ਇਹਨਾਂ ਦੇ ਵਿੱਚ ਵੀ ਆਉਣ ਵਾਲੇ ਦਿਨਾਂ ਤੱਕ, ਪੰਜਾਂ ਛੇਆਂ ਦਿਨਾਂ ਦੇ ਵਿੱਚ ਬਾਈ ਇੱਕ ਦੋ ਵਾਰੀ ਵੱਡੇ ਪੱਧਰ ਤੇ ਦਰਮਿਆਨੇ ਤੋਂ ਭਾਰਾ ਜਿਹੜਾ ਮੀਂਹ ਆ ਬਾਈ, ਉਹ ਦੇਖਣ ਨੂੰ ਮਿਲ ਸਕਦਾ। ਸੋ ਬਾਈ ਐਤਕੀਂ ਜਿਹੜੀ ਵਾਰੀ ਆ, ਉਹ ਮਾਲਵਾ ਬੈਲਟ ਦੀ ਆ ਬਾਈ। 4 ਤੋਂ 8 ਦੇ ਵਿਚਾਲੇ ਜਿਹੜਾ ਸਿਸਟਮ ਨੇ ਪੂਰਾ ਐਕਟਿਵ ਲੱਗਣਾ, ਉਹ ਪੱਛਮੀ ਸਿਸਟਮ ਆ ਬਾਈ ਜਿਹੜਾ, ਉਹ ਵੱਧ ਆਪਣੇ ਆਪਾਂ ਕਹਿ ਲਓ ਵੀ ਮਾਲਵਾ ਬੈਲਟ ਨੂੰ ਪ੍ਰਭਾਵਿਤ ਕਰੂਗਾ, ਜਿਵੇਂ ਫਿਰੋਜ਼ਪੁਰ, ਫਰੀਦਕੋਟ, ਮੋਗਾ, ਮਾਨਸਾ, ਬਠਿੰਡਾ, ਠੀਕ ਆ, ਮੁਕਤਸਰ ਤੇ ਫਾਜ਼ਿਲਕਾ, ਗੰਗਾ ਨਗਰ, ਹਨੂਮਾਨਗੜ੍ਹ ਤੇ ਅਨੂਪਗੜ੍ਹ ਤੇ ਬੀਕਾਨੇਰ, ਇਹਨਾਂ ਨੂੰ ਬਾਈ ਖਾਸੇ ਤੌਰ ਤੇ ਪ੍ਰਭਾਵਿਤ ਕਰੂਗਾ ਬਾਈ 4 ਤੋਂ 8 ਜੁਲਾਈ ਦੇ ਵਿਚਾਲੇ। ਸਰਸਾ ਤੇ ਫਤਿਹਾਬਾਦ ਦੇ ਵਿੱਚ ਵੀ ਵੀਰੇ ਕਈ ਥਾਵਾਂ ਦੇ ਵਿੱਚ ਦਰਮਿਆਨੇ ਤੋਂ ਭਾਰਾ ਜਿਹੜਾ ਮੀਂਹ, ਦਰਮਿਆਨੇ ਤੋਂ ਭਾਰਾ ਜਿਹੜਾ ਮੀਂਹ ਆ ਬਾਈ, ਉਹ ਦੇਖਣ ਨੂੰ ਮਿਲੂਗਾ। ਇੱਕ ਤਾਂ ਵੀਰੇ ਪੁਰੇ ਦੀ ਸਪੋਰਟ ਹੋਊਗੀ, ਨਮੀ ਹੋਊਗੀ ਵੀਰੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ। ਇੱਕ ਵੀਰੇ ਪੱਛਮੀ ਸਿਸਟਮ ਪਹੁੰਚੂਗਾ। ਇਹ ਦੋਨਾਂ ਦੇ ਟਕਰਾਉਣ ਦੇ ਨਾਲ ਬਾਈ ਇੱਕ ਤਾਂ ਲਹਿੰਦੇ ਵੱਲੋਂ ਬੱਦਲ ਆਊਗਾ, ਇੱਕ ਚੜ੍ਹਦੇ ਵੱਲੋਂ ਬੱਦਲ ਆਊਗਾ, ਠੀਕ ਆ ਬਾਈ। ਸੋ ਪੰਜਾਬ ਦੇ ਵਿੱਚ ਖਾਸ ਕਰਕੇ ਮਾਲਵੇ ਬੈਲਟ ਵਾਲੇ ਵੀਰਾਂ ਨੂੰ ਵੀਰੇ ਬੇਨਤੀ ਆ ਵੀ ਮੈਨੂੰ WhatsApp group ਤੇ ਵੀ ਵੀਰੇ ਬਹੁਤ ਮੈਸੇਜ ਕਰ ਰਹੇ ਆ, ਇਨਬਾਕਸ ਤੇ ਵੀਰੇ, ਮੈਸੇਂਜਰ ਤੇ ਵੀ ਮੈਸੇਜ ਕਰ ਰਹੇ ਆ, ਬਾਈ ਤੁਸੀਂ ਮੀਂਹ ਦੱਸਿਆ ਸੀ, ਆਇਆ ਨਹੀਂ, 29 ਤੋਂ 2 ਵਾਲਾ ਨਹੀਂ ਆਇਆ ਵੀਰੇ, ਹੁਣ 4 ਤੋਂ 8 ਵਾਲੇ ਦੀ ਵੇਟ ਕਰੀ ਜਾਂਦੇ, ਪਤਾ ਨਹੀਂ ਆਊਗਾ ਕਿ ਨਹੀਂ ਆਊਗਾ। ਹੁਣ 4 ਤੋਂ 8 ਵਾਲਾ ਵੀਰੇ ਸਿਸਟਮ ਆ ਜਿਹੜਾ, ਮਤਲਬ ਉਹ ਇੱਕ ਆਖਰੀ ਆਪਣੀ ਰਹਿ ਗਿਆ ਬਾਈ ਸਹਾਰਾ। ਉਦੋਂ ਬਾਅਦ 12 ਜਾਂ 13 ਜੁਲਾਈ ਤੋਂ ਬਾਅਦ ਸਿਸਟਮ ਲੱਗੂਗਾ ਵੀਰੇ ਵੱਡਾ, ਠੀਕ ਆ। 4 ਤੋਂ 8 ਜੁਲਾਈ ਦੇ ਵਿਚਾਲੇ ਆਪਾਂ ਕਹਿ ਲਓ ਵੀਰੇ ਵੀ ਆਸ ਉਮੀਦ ਹੈਗੀ ਆ ਪੰਜਾਬ ਦੇ ਕਾਫੀ ਜ਼ਿਲ੍ਹਿਆਂ ਦੇ ਵਿੱਚ, ਹਰਿਆਣੇ ਦੇ ਕਾਫੀ ਜ਼ਿਲ੍ਹਿਆਂ ਦੇ ਵਿੱਚ ਤੇ ਰਾਜਸਥਾਨ ਦੇ ਕਾਫੀ ਜ਼ਿਲ੍ਹਿਆਂ ਦੇ ਵਿੱਚ। ਉਹਦੇ ਵਿੱਚ ਵੀਰੇ ਦੋ ਚੀਜ਼ਾਂ ਹੋਣਗੀਆਂ, ਇੱਕ ਤਾਂ ਪੱਛਮੀ ਸਿਸਟਮ ਹੋ ਗਿਆ, ਠੀਕ ਆ, ਇੱਕ ਮੌਨਸੂਨ ਹੋ ਗਈ। ਇਹਨਾਂ ਦੋਨਾਂ ਦੇ ਕਾਰਨ ਬਾਈ ਮਤਲਬ ਆਪਾਂ ਕਹਿ ਲਓ ਮੌਨਸੂਨ ਵੀ ਪੂਰੀ ਐਕਟਿਵ ਹੋਊਗੀ ਤੇ ਪੱਛਮੀ ਸਿਸਟਮ ਆ ਬਾਈ ਜਿਹੜਾ, ਉਹ ਵੀ ਪੂਰਾ ਤਕੜਾ ਹੋਊਗਾ। ਦੋਨੇ ਵੀਰੇ ਮਿਲ ਕੇ ਮੀਂਹ ਨੂੰ ਅੰਜਾਮ ਦੇਣਗੇ ਤੇ ਜਿੱਥੇ ਵੀ ਵੀਰੇ ਮੀਂਹ ਡਿੱਗੂਗਾ, ਠੀਕ ਆ, ਪੰਜਾਬ ਦੇ ਵਿੱਚ, ਉੱਥੇ ਪੰਜਾਂ ਸੱਤਾਂ ਜ਼ਿਲ੍ਹਿਆਂ ਦੇ ਵਿੱਚ ਵੀਰੇ ਹੜ੍ਹ ਵਰਗੀ ਸਥਿਤੀ ਬਣੂਗੀ, ਖਾਸ ਕਰਕੇ ਦੱਖਣੀ ਪੱਛਮੀ ਪੰਜਾਬ ਦੇ ਵਿੱਚ ਤੇ ਕੁਝ ਕੁ ਏਰੀਆ ਰਾਜਸਥਾਨ ਦਾ ਤੇ ਹਰਿਆਣੇ ਦਾ ਵੀ ਵੀਰੇ ਇਹਦੀ ਚਪੇਟ ਵਿੱਚ ਆਊਗਾ। ਹੁਣ ਕਰਨਾਲ, ਕੁਰੂਕਸ਼ੇਤਰ, ਪੰਚਕੂਲਾ, ਜਮੁਨਾ ਨਗਰ, ਚੰਡੀਗੜ੍ਹ ਤੇ ਅੰਬਾਲਾ ਵੀਰੇ, ਇਹ ਵੀਰ ਵੀ ਖੁਸ਼ ਹੋ ਜਾਣਗੇ ਵੀਰੇ, 4 ਤੋਂ 8 ਦੇ ਵਿਚਾਲੇ ਸਿਸਟਮ ਲੱਗਣਾ। ਇਹਨਾਂ ਦੇ ਵਿੱਚ ਵੀਰੇ ਕਈ ਥਾਵਾਂ ਦੇ ਵਿੱਚ ਦਰਮਿਆਨੇ ਤੋਂ ਭਾਰਾ ਮੀਂਹ ਆ ਬਾਈ, ਉਹ ਦੇਖਣ ਨੂੰ ਮਿਲੂਗਾ। ਸੋ ਚੰਡੀਗੜ੍ਹ, ਮੋਹਾਲੀ, ਰੋਪੜ ਵੀਰੇ, ਰੂਪਨਗਰ, ਨਵਾਂ ਸ਼ਹਿਰ ਤੇ ਗੜ੍ਹਸ਼ੰਕਰ ਤੇ ਫਗਵਾੜਾ, ਇਹਨਾਂ ਦੇ ਵਿੱਚ ਵੀ ਵੀਰੇ ਜ਼ਿਆਦਾਤਰ ਥਾਵਾਂ ਦੇ ਵਿੱਚ ਮੀਂਹ ਪਹੁੰਚੂਗਾ ਬਾਈ 4 ਤੋਂ 8 ਜੁਲਾਈ ਦੇ ਵਿਚਾਲੇ। ਸੋ ਅੱਜ ਤੇ ਕੱਲ੍ਹ ਬਾਈ 2 ਤੇ 3 ਜੁਲਾਈ ਨੂੰ ਵੀ ਟੁੱਟਵੀਂ ਜਿਹੀ ਵੀਰੇ ਨਿੱਕੀ ਮੋਟੀ ਬਰਸਾਤ ਆ ਚੱਲਦੀ ਰਹਿਣੀ ਆ ਕਿਤੇ ਨਾ ਕਿਤੇ, ਕਿਤੇ ਕਿਹੜੇ ਜ਼ਿਲ੍ਹੇ ਦੇ ਵਿੱਚ ਬੱਦਲ ਬਣ ਗਿਆ, ਕਿਤੇ ਕਿਹੜੇ ਦੇ ਬਣ ਗਿਆ। ਪਰ ਅੱਜ ਵੀਰੇ ਲਗਾਤਾਰ ਤੀਜੇ ਦਿਨ ਮਾਝਾ ਖੇਤਰ ਵੱਡੇ ਤੌਰ ਤੇ ਵੀਰੇ ਪ੍ਰਭਾਵਿਤ ਹੋਊਗਾ ਮੀਂਹ ਦੇ ਨਾਲ। ਅੱਜ ਵੀ ਮਾਝਾ ਦੇ ਗੁਰਦਾਸਪੁਰ, ਪਠਾਨਕੋਟ, ਜਲੰਧਰ, ਕਪੂਰਥਲਾ ਤੇ ਅੰਮ੍ਰਿਤਸਰ ਦੇ ਵੀਰੇ ਵੱਡੇ ਪੱਧਰ ਤੇ ਮੀਂਹ ਪਹੁੰਚ ਰਿਹਾ 2-4 ਘੰਟਿਆਂ ਦੇ ਵਿੱਚ, ਠੀਕ ਆ। ਕੱਲ੍ਹ ਨੂੰ ਵੀ ਵੀਰੇ ਇਹਨਾਂ ਦੇ ਵਿੱਚ ਬੱਦਲ ਬਣੂਗਾ, ਠੀਕ ਆ। ਉਦੋਂ ਬਾਅਦ 4 ਤੇ 8 ਵਾਲਾ ਸਿਸਟਮ ਆ ਵੀਰੇ, ਉਹ ਵੀ ਇਹਨਾਂ ਨੂੰ ਵੱਡੇ ਤੌਰ ਤੇ ਪ੍ਰਭਾਵਿਤ ਕਰੂਗਾ। ਸੋ ਹੜ੍ਹ ਵਰਗੀ ਜਿਹੜੀ ਸਥਿਤੀ ਆ ਬਾਈ, ਉਹ ਅੰਮ੍ਰਿਤਸਰ ਤੇ ਜਲੰਧਰ ਲਾ ਲਓ ਆਪਾਂ ਜਾਂ ਗੁਰਦਾਸਪੁਰ ਦੇ ਕੁਝ ਕੁ ਏਰੀਏ ਦੇ ਵਿੱਚ ਵੀਰੇ ਬਣ ਚੁੱਕੀ ਆ। ਦੋ ਤਿੰਨ ਵਾਰੀ ਇੱਥੇ ਭਰਵਾਂ ਮੀਂਹ ਪੈ ਚੁੱਕਿਆ ਬਾਈ। ਤੇ ਬਾਕੀ ਆਉਂਦੇ 5-6 ਦਿਨਾਂ ਦੇ ਦੌਰਾਨ ਵੀ ਬਾਈ ਪੰਜਾਬ ਦੇ 30-40% ਏਰੀਏ ਵਿੱਚ ਹੜ੍ਹ ਵਰਗੀ ਜਿਹੜੀ ਸਥਿਤੀ ਆ ਬਾਈ ਦੇਖਣ ਨੂੰ ਮਿਲ ਸਕਦੀ ਹੈ। ਸੋ ਇੰਨੀ ਕੁ ਬਾਈ ਬੇਨਤੀ ਪ੍ਰਵਾਨ ਕਰਨੀ। ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।